3704 ਅਧਿਆਪਕ ਸਾਥੀਓ, ਜਿਵੇਂ ਕਿ ਅੱਜ ਆਪਣੀ ਤੁਹਾਨੂੰ ਕੱਲ੍ਹ ਦੱਸਿਆ ਸੀ ਕਿ ਮੀਟਿੰਗ ਨਹੀਂ ਹੋਈ ਸੀ, ਪਰ ਅੱਜ ਆਪਣੀ ਜਿਹੜੀ ਆ ਮਾਣਯੋਗ ਮੁੱਖ ਮੰਤਰੀ ਪੰਜਾਬ ਸ੍ਰੀ ਭਗਵੰਤ ਮਾਨ ਜੀ ਨਾਲ ਕਵਾਨਾ ਹੋਟਲ ਜਿਹੜਾ ਜਲੰਧਰ ਫਗਵਾੜੇ, ਉੱਥੇ ਆਪਣੀ ਮੀਟਿੰਗ ਹੋਈ ਆ। ਮੀਟਿੰਗ ਬਹੁਤ ਪੋਜ਼ਿਟਿਵ ਰਹੀ ਆ। ਜਿਹੜਾ ਮੁੱਖ ਮੰਤਰੀ ਜੀ ਦਾ ਨਜ਼ਰੀਆ ਸੀ ਆਪਣੇ, ਜਦੋਂ ਉਹਨਾਂ ਨੂੰ ਗੱਲ ਦੱਸੀ ਗਈ ਆ ਤਾਂ ਉਹਨਾਂ ਨੇ ਕਿਹਾ ਕਿ ਹਾਂ, ਫਰਕ ਤਾਂ ਮੰਨ ਲਓ ਤਨਖਾਹਾਂ 'ਚ ਹੈ, ਪਰ ਸਾਨੂੰ ਥੋੜ੍ਹਾ ਸਮਾਂ ਚਾਹੀਦਾ। ਤਾਂ ਆਪਾਂ ਜਦੋਂ ਉਹਨਾਂ ਨੂੰ ਜਿਹੜੇ ਕਾਗਜ਼ ਪੱਤਰ ਸੀ, ਜੋ ਪਹਿਲਾਂ ਵਾਲੀਆਂ ਭਰਤੀਆਂ ਤੇ ਜੋ ਪ੍ਰੋਬੇਸ਼ਨ ਦਾ ਲਾਗੂ ਹੋਇਆ ਸੀ, ਉਹ ਚੀਜ਼ਾਂ ਉਹਨਾਂ ਦੇ ਸਾਹਮਣੇ ਦਿੱਤੀਆਂ। ਤਾਂ ਉਹਨਾਂ ਨੇ ਕਿਹਾ ਵੀ ਆਪਾਂ ਇਸ ਚੀਜ਼ ਤੇ ਜਿਹੜਾ ਲੀਗਲ ਆਪਾਂ ਰਾਏ ਲੈ ਲੈਂਦੇ ਆ ਤੇ ਅਫਸਰਾਂ ਨੂੰ ਜਾਂ ਏਜੀ ਸਾਹਿਬ ਨੂੰ ਬੁਲਾ ਕੇ ਇਹਦੇ ਤੇ ਆਪਾਂ ਡਿਸਕਸ ਕਰ ਲੈਂਦੇ ਆ ਵੀ ਜੇਕਰ ਆਪਾਂ ਨੂੰ ਕੋਈ ਕਾਨੂੰਨੀ ਅੜਚਨ ਨਹੀਂ ਆਉਂਦੀ, ਵੀ ਜੇ ਇਹ ਪਹਿਲਾਂ ਲਾਗੂ ਹੋ ਚੁੱਕਿਆ ਤਾਂ ਆਪਾਂ ਇਹ ਤੁਹਾਡੇ ਤੇ ਲਾਗੂ ਕਰ ਦਿਆਂਗੇ। ਇਸ ਕਰਕੇ ਉਹਨਾਂ ਨੇ ਆਪਾਂ ਨੂੰ ਮੀਟਿੰਗ ਦਿੱਤੀ ਆ 17 ਜੁਲਾਈ ਨੂੰ। ਦੁਬਾਰਾ ਕਿਹਾ ਕਿ 17 ਜੁਲਾਈ ਨੂੰ, ਅਫਸਰਾਂ ਨੂੰ ਨੰਬਰ ਦਿੱਤਾ, ਸਾਨੂੰ ਅਫਸਰਾਂ ਨੇ ਨੰਬਰ ਦਿੱਤੇ ਆ ਕਿ 17 ਜੁਲਾਈ ਨੂੰ ਸਾਡੇ ਨਾਲ ਰਾਬਤਾ ਕਰਕੇ ਦੁਬਾਰਾ ਆਪਾਂ ਫਿਰ ਏਜੀ ਨੂੰ ਵੀ ਬੁਲਾ ਕੇ ਕਾਨੂੰਨੀ ਸਲਾਹ ਲੈ ਕੇ ਤੇ ਆਪਾਂ ਜਿਹੜੀ ਆ ਅਗਲੀ ਜਿਹੜੀ ਗੱਲ ਉਸ ਮੀਟਿੰਗ 'ਚ ਕਰਾਂਗੇ। ਇਹਦੇ ਨਾਲ ਹੀ ਕੀ ਆ, ਜਿਹੜਾ ਮੰਨ ਲਓ ਮੀਟਿੰਗਾਂ ਤੱਕ ਆਪਾਂ ਪਹੁੰਚੇ ਆ, ਆਪਣੀ ਗੱਲਬਾਤ ਹੋਣ ਲੱਗੀ ਆ, ਆਪਣਾ ਉੱਥੇ ਮਤਲਬ ਮੁੱਦਾ ਪਹੁੰਚਣ ਲੱਗਿਆ। ਇਹਦੇ ਪਿੱਛੇ ਇਹੀ ਕਾਰਨ ਆ ਕਿ ਤੁਸੀਂ ਚੰਗੀ ਗਿਣਤੀ 'ਚ ਨਿਕਲਣਾ ਸ਼ੁਰੂ ਕਰਤਾ। ਇਹੀ ਆ ਕਿ ਤੁਹਾਨੂੰ ਅਪੀਲ ਕਰਦੇ ਆ ਕਿ ਅੱਗੇ ਤੋਂ ਵੀ ਮੰਨ ਲਓ ਜਦੋਂ ਆਪਣਾ ਕੋਈ ਰਣਨੀਤੀ ਬਣਾ ਕੇ ਪ੍ਰੋਗਰਾਮ ਦਿੱਤਾ ਜਾਂਦਾ ਤਾਂ ਅੱਗੇ ਤੋਂ ਵੀ ਵਧੀਆ ਗਿਣਤੀ ਦੇ ਵਿੱਚ ਆਪਾਂ ਵੱਧ ਤੋਂ ਵੱਧ ਸਾਥੀ ਮੰਨ ਲਓ ਆਈਏ ਧਰਨਿਆਂ 'ਚ, ਤਾਂ ਜੋ ਆਪਣਾ ਜਿਹੜਾ ਛੇਤੀ ਹੱਲ ਹੋ ਸਕੇ। ਜਿਹੜਾ 29 ਤਰੀਕ ਦਾ ਆਪਾਂ ਪ੍ਰੋਗਰਾਮ ਲਾਣਿਆ ਸੀ ਵੀ ਜੇਕਰ ਮੀਟਿੰਗ ਨਹੀਂ ਹੁੰਦੀ ਤੇ 29 ਤਰੀਕ ਨੂੰ ਆਪਾਂ ਜਲੰਧਰ ਪ੍ਰੋਗਰਾਮ ਕਰਾਂਗੇ, ਉਹ ਆਪਣੀ ਅੱਜ ਮੀਟਿੰਗ ਹੋ ਗਈ ਹੈ ਤੇ 17 ਜੁਲਾਈ ਦੀ ਅਗਲੀ ਮੀਟਿੰਗ ਮਿਲੀ ਆ ਤੇ ਉਹ ਪ੍ਰੋਗਰਾਮ ਜਿਹੜਾ ਫਿਲਹਾਲ ਜਿਹੜਾ ਉਹ ਪੋਸਟਪੋਨ ਕੀਤਾ ਜਾਂਦਾ। 17 ਜੁਲਾਈ ਤੱਕ ਜਦੋਂ ਆਪਣੀ ਮੀਟਿੰਗ ਹੋ ਜੂਗੀ ਜਾਂ ਉਹ ਮੀਟਿੰਗ ਦੇ ਦੌਰਾਨ ਜੋ ਵੀ ਰਣਨੀਤੀ ਹੋਊਗੀ, ਉਹ ਤੁਹਾਨੂੰ ਦੱਸ ਦਿੱਤੀ ਜਾਊਗੀ। ਬਹੁਤ ਬਹੁਤ ਧੰਨਵਾਦ।